ਕੈਬਨਿਟ ਮੰਤਰੀ ਲਾਲਚੰਦ ਕਟਾਰੁਚੱਕ ਨੇ ਬਮਿਆਲ ਅਤੇ ਨਰੋਟ ਜੈਮਲ ਸਿੰਘ ਦੇ ਸਰੋਟਾ, ਖੋਜਕੀ ਚੱਕ, ਕੌਲੀਆ ਅਤੇ ਪਹਾੜੀਪੁਰ ਖੇਤਰਾਂ ਦਾ ਦੌਰਾ ਕੀਤਾ। ਉਹਨਾਂ ਹੜ੍ਹਾਂ ਤੋਂ ਬਚਾਅ ਲਈ ਕੀਤੇ ਜਾ ਰਹੇ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਕੈਬਨਿਟ ਮੰਤਰੀ ਨੇ ਪਿੰਡ ਸਰੋਟਾ ਵਿੱਚ ਮਗਨਰੇਗਾ ਤਹਿਤ ਕ੍ਰੇਟਸ ਬਣਾਉਣ ਦਾ ਕੰਮ ਕਰ ਰਹੀਆਂ ਔਰਤਾਂ ਦੀਆਂ ਸਮੱਸਿਆਵਾਂ ਸੁਣੀਆਂ। ਉਜ ਦਰਿਆ ਦੇ ਨਾਲ ਲੱਗਦੇ ਖੇਤਰਾਂ ਵਿੱਚ ਚੱਲ ਰਹੇ ਬਚਾਅ ਕਾਰਜਾਂ ਦਾ ਵੀ ਜਾਇਜ਼ਾ ਲਿਆ। ਉਹਨਾਂ ਪਿੰਡ ਸਰੋਟਾ ਤੋਂ ਉਜ ਦਰਿਆ ਵਿੱਚ ਕ੍ਰੇਟਸ ਲਗਾਉਣ ਦਾ ਕੰਮ ਜਿੱਥੇ ਕੰਮ ਮਿੱਥੇ ਸਮੇਂ ਵਿੱਚ ਮੁਕੰਮਲ ਕਰਨ ਦੇ ਨਿਰਦੇਸ਼ ਦਿੱਤੇ, ਤਾਂ ਜੋ ਦਰਿਆ ਵਿੱਚ ਹੜ੍ਹ ਆਉਣ ਦੀ ਸੂਰਤ ਵਿੱਚ ਲੋਕਾਂ ਨੂੰ ਬਚਾਇਆ ਜਾ ਸਕੇ। ਕਿਸਾਨਾਂ ਨੇ ਦੱਸਿਆ ਕਿ ਉਜ ਦਰਿਆ ਵਿੱਚ ਵਧ ਰਹੇ ਪਾੜ ਕਾਰਨ ਉਹਨਾਂ ਦੀ ਵਾਹੀਯੋਗ ਜ਼ਮੀਨ ਖਤਮ ਹੋ ਗਈ ਹੈ, ਜਿਸ ਕਾਰਨ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਕੈਬਨਿਟ ਮੰਤਰੀ ਨੇ ਭਰੋਸਾ ਦਿਵਾਇਆ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕ੍ਰੇਟਸ ਲਗਾਉਣ ਦਾ ਕੰਮ ਜਲਦੀ ਹੀ ਮੁਕੰਮਲ ਕਰ ਲਿਆ ਜਾਵੇਗਾ, ਤਾਂ ਜੋ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਨੂੰ ਹੋਰ ਨੁਕਸਾਨ ਨਾ ਹੋਵੇ। ਇਸ ਤੋਂ ਬਾਅਦ ਕੈਬਨਿਟ ਮੰਤਰੀ ਨੇ ਪਿੰਡ ਖੋਜਾਕੀ ਚੱਕਾ ਅਤੇ ਕੁਲੀਆਂ ਦਾ ਦੌਰਾ ਕਰਕੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਤੋਂ ਬਾਅਦ ਉਹਨਾਂ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਪਹਾੜੀਪੁਰ ਪਿੰਡ ਦੇ ਨਾਲ ਲੱਗਦੀ ਉਜ ਨਦੀ ਦਾ ਵੀ ਮੁਆਇਨਾ ਕੀਤਾ। ਪਹਾੜੀਪੁਰ ਚੌਕੀ ਦੇ ਨਾਲ-ਨਾਲ ਉਜ ਦਰਿਆ ਵਿਖੇ ਚੱਲ ਰਹੇ ਕਰੈਚ ਦੇ ਕੰਮ ਵਿੱਚ ਦੇਰੀ ਨਾ ਕਰਨ ਅਤੇ ਗੁਣਵੱਤਾ ਦਾ ਧਿਆਨ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਅਤੇ ਅਗਲੇ ਇੱਕ ਹਫ਼ਤੇ ਵਿੱਚ ਪੂਰਾ ਕਰਨ ਦੇ ਨਿਰਦੇਸ਼ ਵੀ ਦਿੱਤੇ। ਇਸ ਮੌਕੇ ਬਲਾਕ ਪ੍ਰਧਾਨ ਸੂਬੇਦਾਰ ਕੁਲਵੰਤ ਸਿੰਘ, ਬਲਾਕ ਪ੍ਰਧਾਨ ਸੰਦੀਪ ਕੁਮਾਰ, ਰਾਜੇਸ਼ ਸਿੰਘ, ਦਲਬੀਰ ਸਿੰਘ ਆਦਿ ਹਾਜ਼ਰ ਸਨ। Khabari Lal TV ਲਈ ਪਠਾਨਕੋਟ ਤੋਂ ਆਲੋਕ ਕੁਮਾਰ ਦੀ ਰਿਪੋਰਟ।
ਮੰਤਰੀ ਸਾਹਿਬ, ਜਿਸ ਤਰ੍ਹਾਂ ਅੱਜ ਤੁਸੀਂ ਜੋ ਬਮਿਆਲ ਅਤੇ ਨਰੋਟ ਜੈਮਲ ਸਿੰਘ ਦੇ ਜੋ ਸੰਭਾਵਿਤ ਹੜ੍ਹ ਪ੍ਰਭਾਵਿਤ ਖੇਤਰ ਹੈ, ਉਹਨਾਂ ਦੇ ਅਗੇਤੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਜੀ, ਇਸ ਬਾਰੇ ਆਪ ਜੀ ਦਾ ਕੀ ਕਹਿਣਾ ਜੀ?
ਅ, ਬਿਲਕੁਲ, ਅੱਜ ਮੈਂ ਆਪਣੇ ਪਿਆਰੇ ਲੋਕਾਂ 'ਚ ਇੱਕ ਵਾਰ ਫਿਰ ਅ, ਜਿਹੜਾ ਸਾਡਾ ਬਾਰਡਰ ਦਾ ਏਰੀਆ ਉੱਥੇ ਆਇਆ ਔਰ ਅੱਜ ਜਿਹੜੇ ਇੱਥੇ ਸਪਰ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਪਿੰਡ ਸਰੋਟਾ, ਅ, ਖੋਜ ਚੱਕ ਕੁੱਲੀਆਂ ਔਰ ਪਹਾੜੀਪੁਰ, ਇਹਨਾਂ ਪਿੰਡਾਂ ਦੇ ਅੰਦਰ ਅਸਲ ਮਾਇਨਿਆਂ 'ਚ ਪਿਛਲੇ ਸਾਲ ਕਾਫੀ ਵੱਡੀ ਅ, ਪੱਧਰ 'ਤੇ ਪਾਣੀ ਆਇਆ ਸੀਗਾ। ਸੋ ਪਾਣੀ ਆਉਣ ਦੀ ਵਜ੍ਹਾ ਕਰਕੇ ਜਿਹੜੇ ਹੜ੍ਹ ਆਏ, ਹੜ੍ਹਾਂ ਨੇ ਨੁਕਸਾਨ ਕੀਤਾ ਸੀਗਾ ਇਸ ਇਲਾਕੇ ਦਾ। ਸੋ ਅੱਜ ਅ, ਕਿਉਂਕਿ ਮੈਂ ਪੁਰਾਣੇ ਅ, ਪਿਛਲੇ ਸਾਲ ਦਾ ਜਿਹੜਾ ਉਹ ਨੁਕਸਾਨ ਹੀ ਜਾਂ ਪਿਛਲੇ ਸਾਲ ਜਿਹੜੇ ਹੜ੍ਹ ਆਏ ਆ, ਉਹਨੂੰ ਧਿਆਨ 'ਚ ਰੱਖਦਿਆਂ ਅਸੀਂ ਸਿੱਖਿਆ ਹੀ ਆ ਵੀ ਉਸ ਵੇਲੇ ਨਹੀਂ ਕੁਝ ਕਰਨ ਦੀ ਲੋੜ ਹੁੰਦੀ ਜਦੋਂ ਅ, ਪਾਣੀ ਸਿਰ 'ਤੇ ਆ ਜਾਂਦਾ, ਹੜ੍ਹ ਆ ਜਾਂਦੇ ਆ, ਪਹਿਲੋਂ ਕੰਮ ਸ਼ੁਰੂ ਕਰਨੇ ਚਾਹੀਦੇ ਆ। ਸੋ ਇਸ ਕਰਕੇ ਅ, ਪੂਰੇ ਪੰਜਾਬ ਦੇ ਅੰਦਰ ਹੀ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਰੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਵੱਡੀ ਪੱਧਰ 'ਤੇ ਪੈਸੇ ਦੇ ਕੇ ਅਤੇ ਉੱਥੇ ਜਿਹੜੇ ਲੋੜੀਂਦੇ ਨਿਰਮਾਣ ਕਾਰਜ ਨੇ ਸ਼ੁਰੂ ਕਰਾਏ ਆ। ਸੋ ਅੱਜ ਅ, ਉਸੇ ਹੀ ਸੰਦਰਭ ਦੇ ਵਿੱਚ ਅ, ਪਿੰਡ ਪਹਾੜੀਪੁਰ ਦੇ ਅੰਦਰ ਲਗਭਗ ਕਰੋੜਾਂ ਰੁਪਏ ਦੀ ਲਾਗਤ ਨਾਲ ਕਰੋੜਾਂ ਰੁਪਏ ਦੀ ਲਾਗਤ ਨਾਲ ਤੁਸੀਂ ਦੇਖਿਆ ਜਿਹੜਾ ਸਪਰ ਵੱਜ ਰਹੇ ਆ ਔਰ ਪਿੰਡ ਸਰੋਟਾ ਜਿੱਥੇ ਪਿਛਲੇ ਸਾਲ ਕਾਫੀ ਜ਼ਮੀਨ ਦਾ ਨੁਕਸਾਨ ਹੋ ਗਿਆ ਸੀਗਾ ਔਰ ਪਾਣੀ ਉਹ ਦਾ ਓਵਰਫਲੋ ਹੋ ਕੇ ਪਿੰਡਾਂ 'ਚ ਆ ਗਿਆ ਸੀ, ਸੋ ਉੱਥੇ ਵੀ ਲਗਭਗ ਆਲਮੋਸਟ ਕੰਮ ਸਰੋਟੇ ਦੇ ਅੰਦਰ ਕੰਪਲੀਟ ਹੋ ਗਿਆ। ਸੋ ਅੱਜ ਹੋਰ ਇੱਕ ਨਵਾਂ ਏਰੀਆ ਲੋਕਾਂ ਨੂੰ ਦੱਸਿਆ, ਉਹਦਾ ਵੀ ਮੈਂ ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਨੂੰ ਕਹਿ ਦਿੱਤਾ ਵੀ ਉੱਥੇ ਵੀ ਸਪਰ ਬਣਾਓ। ਤੇ ਪਹਾੜੀਪੁਰ ਦੇ ਅੰਦਰ ਵੀ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਜਿਹੜੀ ਸਪਰ ਬਣਾਉਣ ਦਾ ਕੰਮ ਜੰਗੀ ਪੱਧਰ ਤੇ ਲੱਗਾ। ਪੰਜ ਸੱਤ ਦਿਨਾਂ ਦੇ ਅੰਦਰ ਇਹ ਸਾਰੇ ਜਿਹੜੇ ਆ, ਜਿਹੜੇ ਜਿੱਥੋਂ ਪਾਣੀ ਵੱਜਦਾ ਆ ਕੇ ਪਿੰਡਾਂ ਨੂੰ, ਜ਼ਮੀਨਾਂ ਰੁੜਦੀਆਂ ਨੇ, ਅਸੀਂ ਬਕਾਇਦਾ ਉਹਨਾਂ ਦੀ ਡਿਮਾਰਕੇਸ਼ਨ ਕਰਕੇ, ਨਿਸ਼ਾਨਦੇਹੀ ਕਰਕੇ ਉਹਨਾਂ ਥਾਵਾਂ ਦੀ ਉੱਥੇ ਕੰਮ ਕਰਾ ਰਹੇ ਹਾਂ। ਸੋ ਮੈਨੂੰ ਖੁਸ਼ੀ ਆ ਕਿ ਇਸ ਇਲਾਕੇ ਦੇ ਅੰਦਰ ਜਿਹੜੇ ਹਰ ਵਾਰ ਹੜ੍ਹ ਆਉਂਦੇ ਸੀਗੇ ਔਰ ਹੜ੍ਹਾਂ ਦਾ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜਦਾ ਸੀ, ਅਸੀਂ ਉਹਦੇ ਅਗੇਤੇ ਪ੍ਰਬੰਧ ਕੀਤੇ ਆ। ਫਿਰ ਵੀ ਕੁਦਰਤ ਆ, ਕੁਦਰਤ ਦਾ ਆਪਣਾ ਇੱਕ ਰੰਗ ਹੁੰਦਾ, ਕੁਦਰਤ ਨੇ ਪਤਾ ਨਹੀਂ ਕਦੋਂ ਕਿਸੇ ਨੂੰ ਕਿਹੜੇ ਰੰਗ 'ਚ ਰੰਗ ਦੇਣਾ, ਪਰ ਜਿੰਨੇ ਵੀ ਸਰਕਾਰ ਦੀ ਡਿਊਟੀ ਆ, ਪ੍ਰਸ਼ਾਸਨ ਦੀ ਡਿਊਟੀ ਆ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਸੋ ਅੱਜ ਜਿਹੜਾ ਮੈਂ ਕੰਮਾਂ ਦਾ ਜਾਇਜ਼ਾ ਲੈਣ ਲਈ ਆਇਆ, ਸੋ ਵੱਡੀ ਪੱਧਰ ਦੇ ਉੱਤੇ ਇਹਨਾਂ ਕੰਮਾਂ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੇਗੀ ਔਰ ਲੱਖਾਂ ਰੁਪਈਏ ਜਿਹੜੇ ਲੇਬਰ ਵੀ ਲੱਗੀ ਆ, ਲੇਬਰ ਨੂੰ ਵੀ ਜਿਹੜਾ ਕੰਮ ਮਿਲਿਆ। ਸੋ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਉੱਤੇ ਅਸੀਂ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਵੀ ਮੀਟਿੰਗ ਕਰ ਲਈ ਹੈ, ਡੀ ਸਾਹਿਬ ਔਰ ਤਮਾਮ ਜਿਹੜੇ ਅਧਿਕਾਰੀ ਸਾਹਿਬਾਨ ਉਹ ਵੀ ਨਾਲ ਸੀਗੇ। ਸੋ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹਾਂ ਜਿਹੜੇ ਵੀ ਪ੍ਰਬੰਧਾਂ ਦੀ ਲੋੜ ਪਏਗੀ ਉਹ ਪੂਰੀ ਅਸੀਂ ਕਰਾਂਗੇ। ਬਸ ਮੈਂ ਅੱਜ ਜਾਇਜ਼ਾ ਲੈਣ ਲਈ ਆਇਆ, ਸੋ ਮੈਨੂੰ ਖੁਸ਼ੀ ਹੈ, ਮੈਨੂੰ ਤਸੱਲੀ ਹੈ ਵੀ ਕੰਮ ਜਿਹੜਾ ਵੱਡੀ ਪੱਧਰ 'ਤੇ ਹੋ ਗਿਆ, ਥੋੜ੍ਹਾ ਬਹੁਤਾ ਰਹਿ ਗਿਆ, ਦੋ ਚਾਰ ਦਿਨਾਂ 'ਚ ਵੀ ਕੰਪਲੀਟ ਹੋ ਜਾਣਾ ਔਰ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਜਿਹੜਾ ਇਹ ਸਪਰ ਜਿਹੜੇ ਆ ਇੱਥੇ ਵੱਜੇ ਆ।